ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿੱਦਾਂ ਕਿ ਆਪਣੀ ਸੇਲ ਚੱਲ ਰਹੀ ਹੈ ਜੀ, ਸੇਲ ਦੇ ਵਿੱਚ ਆਪਾਂ ਡੇਲੀ ਜਿਹੜੇ ਆਪਣੇ ਕੋਲ ਸਿੰਗਲ ਸਿੰਗਲ ਸੂਟ ਰਹਿੰਦੇ ਨੇ ਲੈ ਕੇ ਆਏ ਆ, ਲੈ ਕੇ ਆਉਣੇ ਆ। ਅੱਜ ਆਪਾਂ ਹੋਰ ਸੂਟ ਲੈ ਕੇ ਆਏ ਹਾਂ ਜੀ, ਜਿਨ੍ਹਾਂ ਦੇ ਡਿਜ਼ਾਈਨ ਕੱਲ੍ਹ ਵਾਲੇ ਨਾਲੋਂ ਥੋੜ੍ਹੇ ਜਿਹੇ ਡਿਫਰੈਂਟ ਵੀ ਆ ਐਂਡ ਕਈਆਂ ਦੇ ਡਿਜ਼ਾਈਨ ਸੇਮ ਨੇ, ਬਟ ਕੀ ਹੈ ਫੈਬਰਿਕ ਚੇਂਜ ਹੈ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਵੀਡੀਓ ਨੂੰ ਆਪਾਂ ਤੁਸੀਂ ਲਾਈਕ ਸ਼ੇਅਰ ਕਰਦੇ ਹੋ, ਇਸ ਨਾਲ ਕੀ ਹੁੰਦਾ ਜੀ, ਸਾਡਾ ਹੌਸਲਾ ਜਿਹੜਾ ਵੱਧਦਾ ਗਾ। ਚਲੋ ਜੀ, ਹੁਣ ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਜਿਹੜੇ ਆਪਾਂ ਅੱਜ ਵਾਲੇ ਸੂਟ ਰੈਡੀ ਕੀਤੇ ਨੇ, ਬਹੁਤ ਹੀ ਸੋਹਣੇ ਬਣ ਕੇ ਸੂਟ ਰੈਡੀ ਹੋਏ ਹੋਏ ਨੇ। ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ। ਸੋ ਆਪਾਂ ਪ੍ਰਾਈਸ ਵਗੈਰਾ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਮਤਲਬ ਇੰਚੀ ਟੇਪ ਹੈਗਾ ਇੱਥੇ, ਚਲੋ ਬਾਅਦ ਚ ਹੀ ਦੱਸ ਦੂੰਗੀ ਕੀ ਬਣਾਉਣਾ। ਲਓ ਜੀ, ਅੱਜ ਵਾਲਾ ਸੂਟ ਜਿਹੜਾ ਬਹੁਤ ਹੀ ਸੋਹਣਾ, ਇਹ ਆਪਣਾ ਬਹੁਤ ਹੀ ਜਦੋਂ ਹਿੱਟ ਆਰਟੀਕਲ ਰਿਹਾ ਸੀਗਾ, ਫਿਲਹਾਲ ਅੱਜ ਕੱਲ੍ਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਆ। ਫਸਟਲੀ ਤਾਂ ਪਹਿਲਾਂ ਤੁਸੀਂ ਫੈਬਰਿਕ ਚੈੱਕ ਕਰੋ ਜੀ, ਜਬਰਜੱਟ ਦੀ ਫੈਬਰਿਕ ਲਗਾਈ ਹੋਈ ਹੈਗੀ, ਡੈਂਟਿੰਗ ਜਬਰਜੱਟ, ਜਿਹਨੂੰ ਮੇਰੇ ਭੈਣਾਂ ਕਈ ਲਾਈਨਿੰਗ ਜਬਰਜੱਟ ਵੀ ਬੋਲ ਜਾਂਦੇ ਨੇ, ਕਈ ਡੈਂਟਿੰਗ ਜਬਰਜੱਟ ਵੀ ਬੋਲਦੇ ਨੇ। ਬਹੁਤ ਹੀ ਸੌਫਟ ਜਿਹਾ ਸਟੱਫ ਆ ਗਈ। ਇਹਦੇ ਨੀਚੇ ਜਿਹੜੀ ਲਾਈਨਿੰਗ ਲੱਗੂਗੀ ਜੀ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ ਹੋਏਗਾ, ਤੁਸੀਂ ਦੇਖ ਸਕਦੇ ਹੋ ਘੇਰੇ ਦਾ ਕੰਮ ਪ੍ਰੋਪਰ ਜਿਹੜੇ ਆਪਾਂ ਕਾਵੀਏ ਦੇ ਨਾਲ ਕਟਿੰਗ ਸਾਰੀ ਕੀਤੀ ਹੋਈ ਹੈ ਜੀ। ਘੇਰੇ ਦਾ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਜਿਹੜਾ ਘੇਰੇ ਦਾ ਕੰਮ ਹੋਇਆ ਹੋਏਗਾ। ਇੱਕ ਵਾਰ ਆਪਾਂ ਤੁਹਾਨੂੰ ਇੱਥੇ ਰੱਖ ਕੇ ਵੀ ਦਿਖਾਉਣੇ ਆ ਜੀ ਸੂਟ, ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਸਾਰਾ ਕੰਮ ਦਿਖਾਉਣੀ ਹੈ ਪ੍ਰੋਪਰ। ਲਓ ਜੀ, ਬਹੁਤ ਹੀ ਸੋਹਣਾ ਕੀਤਾ ਹੋਇਆ ਹੈਗਾ ਕਾਵੀਏ ਦੇ ਨਾਲ ਸਾਰੇ ਘੇਰੇ ਦੇ ਉੱਪਰ ਜਿਹੜੀ ਆਪਾਂ ਨੇ ਕਟਿੰਗ ਵਗੈਰਾ ਪ੍ਰੋਪਰ ਕੀਤੀ ਹੋਈ ਹੈਗੀ। ਇਹਦੇ ਘੇਰੇ ਦੀ ਮੈਜ਼ਰਮੈਂਟ ਮੈਂ ਲੈ ਕੇ ਦੱਸ ਦੇਣੀ, ਉਹ ਇੰਚੀ ਟੇਪ ਲੈ ਕੇ ਆਈਓ। ਕਿੱਥੇ ਤੱਕ ਆ? ਬਾਈ। ਇਹਨੂੰ ਤੁਸੀਂ ਘੇਰੇ ਨੂੰ ਬਾਈ ਇੰਚ ਵੀ ਰੱਖ ਸਕਦੇ ਹੋ ਜੀ, ਤੇਈ ਇੰਚ ਵੀ ਰੱਖ ਸਕਦੇ ਹੋ। ਬਾਈ ਤੇਈ ਇੰਚ ਵਾਲੇ ਜਿਹੜਾ ਤੁਸੀਂ ਇਹਨੂੰ ਲੈ ਸਕਦੇ ਹੋ ਜੀ। ਬਾਈ ਇੰਚ, ਸਾਢੇ ਇੱਕੀ ਇੰਚ, ਤੇਈ ਇੰਚ ਤੱਕ ਇਹਨੂੰ ਈਜ਼ੀਲੀ ਜਿਹੜਾ ਰੱਖ ਸਕਦੇ ਹੋ, ਕਿਉਂਕਿ ਜੇ ਜਿਨ੍ਹਾਂ ਭੈਣਾਂ ਨੇ ਇੱਕੀ ਇੰਚ ਰੱਖਣਾ ਹੋਊਗਾ, ਸੌਰੀ ਸਾਢੇ ਇੱਕੀ ਇੰਚ, ਉਹ ਇੱਥੇ ਤੱਕ ਆਪਣੀ ਉਹ ਰੱਖ ਲੈਣਗੇ, ਜਿਨ੍ਹਾਂ ਨੇ ਜ਼ਿਆਦਾ ਰੱਖਣਾ ਹੋਊਗਾ ਉਹ ਇੱਥੋਂ ਤੱਕ ਰੱਖ ਲੈਣਗੇ ਜੀ। ਇਹ ਵਾਲਾ ਸੂਟ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਆ। ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਸਲੀਵਸ ਦੇ ਉੱਪਰ ਕੰਮ ਆਇਆ ਹੋਇਆ ਜੀ। ਸਲੀਵਸ ਦੇ ਉੱਪਰ ਫੈਬਰਿਕ ਵੀ ਬਹੁਤ ਸੋਹਣਾ ਹੈ ਤੇ ਕਲਰ ਵੀ ਬਹੁਤ ਪਿਆਰਾ। ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਕੀ ਹੈ ਨਾ, ਕਲਰ ਲਾਈਟ ਆ ਰਿਹਾ, ਐਕਚੁਅਲ ਕਲਰ ਜਿਹੜਾ ਹੈਗਾ ਗਾ ਇਹ ਅਸੀਂ ਦਿਖਾਣੀ ਹੈ। ਐਕਚੁਅਲ ਕਲਰ ਇਹ ਇਹ ਵਾਲਾ ਕਲਰ ਆ ਜੀ, ਇਹਦੇ ਨਾਲ ਵੀ ਥੋੜਾ ਜਿਹਾ ਡਾਰਕ ਕਲਰ ਆ, ਬਹੁਤ ਪਿਆਰਾ ਕਲਰ ਆ ਜਿਹੜਾ ਇਹ ਰੈਡੀ ਕੀਤਾ ਜੀ। ਫਸਟ ਸੂਟ ਆਪਣਾ ਆ ਗਿਆ ਇਹ ਵਾਲਾ। ਜਿਹੜੀ ਮੇਰੀ ਭੈਣ ਨੂੰ ਜੋ ਵੀ ਸੂਟ ਪਸੰਦ ਆਈ ਜਾਊਗਾ, ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਜ਼ਰੂਰ ਭੇਜ ਦਿਆ ਕਰੋ ਜੀ, ਕਿਉਂਕਿ ਵਿਦਆਊਟ ਸਕਰੀਨਸ਼ਾਟ ਪਤਾ ਨਹੀਂ ਲੱਗਦਾ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦੇਣੀ। ਇਹ ਸੂਟ ਆਪਣਾ ਡਿਸਕਾਊਂਟ ਦੇ ਉੱਪਰ ਹੈ। ਡਿਸਕਾਊਂਟ ਦੇ ਉੱਪਰ ਜਿਹੜਾ ਇਹਦਾ ਪ੍ਰਾਈਸ ਰਹੂਗਾ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ। ਪ੍ਰਾਈਸ ਆਪਾਂ ਸਾਰਿਆਂ ਦੀ ਮੈਂਸ਼ਨ ਕਰ ਦਿੰਦੇ ਹੁੰਦੇ ਆ। ਉਹ ਇਹਦਾ ਘੇਰਾ ਦੇਖੋ, ਸਾਰਾ ਖੁੱਲ ਗਿਆ, ਆ ਗਿਆ ਘੇਰਾ। ਹਾਂਜੀ, ਇਹ ਆ ਗਿਆ ਜੀ ਪਿਓਰ ਔਰਗੈਂਜਾ ਦੇ ਉੱਪਰ ਆਪਣਾ ਸੂਟ ਰੈਡੀ ਕੀਤਾ ਹੈ। ਫੈਬਰਿਕ ਬਹੁਤ ਹੀ ਸੌਫਟ ਫੈਬਰਿਕ ਆ, ਵਿਸਕੋਸ ਵਾਲੀ ਪਿਓਰ ਔਰਗੈਂਜਾ ਯੂਜ਼ ਕੀਤੀ ਹੋਈ ਆ। ਇਹਨੂੰ ਡਾਈ ਵੀ ਕਰਵਾ ਸਕਦੇ ਹੋ ਅਗਰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ। ਬਹੁਤ ਹੀ ਸੋਹਣਾ, ਜਿੱਦਾਂ ਕਿ ਕੱਲ ਦਿਖਾਇਆ ਸੀ ਘੇਰੇ ਦੇ ਉੱਪਰ ਸਪੈਰੋ ਵਾਲਾ ਕੰਮ ਹੋਇਆ, ਸੇਮ ਐਜ਼ ਇਸ ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਸਪੈਰੋ ਦਾ ਕੰਮ ਹੋਇਆ, ਤਿੱਲਾ ਐਂਡ ਆਪਣੇ ਥ੍ਰੈਡ ਯੂਜ਼ ਕਰਕੇ ਵਰਕ ਕੀਤਾ ਹੋਇਆ ਹੈਗਾ। ਇਹ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ, ਕਿਉਂਕਿ ਇਹਦਾ ਓਨਲੀ ਫੈਬਰਿਕ ਫੈਬਰਿਕ ਹੀ ਅੱਠ ਨੌ ਸੌ ਰੁਪਏ ਦਾ ਫੈਬਰਿਕ ਹੈ ਜੀ। ਆਪਾਂ ਕਢਾਈ ਦਾ ਕੋਈ ਮੁੱਲ ਨਹੀਂ ਲੈ ਰਹੇ, ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਆਪਾਂ ਰੈਡੀ ਟੂ ਡਿਸਪੈਚ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਜਿਹੜਾ ਰੈਡੀ। ਫੈਬਰਿਕ ਜਿਹੜਾ ਰਹੂਗਾ ਪਿਓਰ ਵਿਸਕੋਸ ਔਰਗੈਂਜਾ ਰਹੂ ਜੀ, ਬਹੁਤ ਹੀ ਸੌਫਟ ਜਿਹਾ ਜਿਹੜਾ ਸਟੱਫ ਹੈਗਾ। ਤੇ ਕਈ ਮੇਰੇ ਭੈਣਾਂ ਕਹਿੰਦੇ ਨੇ ਔਰਗੈਂਜਾ ਫਲਫੀ ਜਿਹਾ ਰਹਿੰਦਾ, ਭੈਣਾ ਉਹ ਜਿਹੜਾ ਸਸਤਾ ਆਉਂਦਾ ਉਹ ਫਲਫੀ ਜਿਹਾ ਰਹਿੰਦਾ, ਵੈਸੇ ਫਲਫੀ ਨਹੀਂ ਰਹਿੰਦਾ ਇੰਨਾ, ਜਿਹੜਾ ਵਿਸਕੋਸ ਵਾਲਾ ਹੁੰਦਾ ਬਹੁਤ ਹੀ ਵਧੀਆ ਸਟੱਫ ਹੁੰਦਾ ਜੀ। ਸੈਕਿੰਡ ਸੂਟ ਆਪਣਾ ਆ ਗਿਆ ਇਹ ਵਾਲਾ। ਥਰਡ ਸੂਟ ਮੈਨੂੰ ਲੱਗਦਾ ਪੀਕੌਕ ਵਾਲਾ ਤਾਂ ਨਹੀਂ ਵੀ ਕੱਲ੍ਹ ਦਿਖਾਤਾ ਸੀ ਨਾ।
ਹਾਂਜੀ।
ਇਹ ਸਾਟਨ ਵਾਲਾ ਦਿਖਾਇਆ ਸੀ ਮੈਨੂੰ, ਜਬਰਜੱਟ ਵਾਲਾ ਦਿਖਾਤਾ ਸੀ। ਲਓ ਜੀ, ਕ੍ਰਸ਼ ਸ਼ਿਮਰ ਦੇ ਉੱਪਰ ਰੈਡੀ ਹੋਇਆ ਹੋਇਆ ਪੀਸ, ਕਲਰ ਵੀ ਬਹੁਤ ਪਿਆਰਾ ਐਂਡ ਵਰਕ ਵੀ ਬਹੁਤ ਸੋਹਣਾ ਵਰਕ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ। ਨੈਕ ਦੇ ਉੱਪਰ ਵੀ ਸ਼ੇਪ ਬਣੀ ਹੋਈ ਹੈ, ਪ੍ਰੋਪਰ ਤਿੱਲੇ ਦੇ ਨਾਲ ਕੰਮ ਹੋਇਆ ਹੈ। ਇੱਕ ਵਾਰ ਮੈਂ ਤੁਹਾਨੂੰ ਸਾਰਾ ਕਲੋਜ਼ ਤੋਂ ਵੀ ਇਹ ਦਿਖਾਣੀ ਹੈ ਜੀ ਜ਼ਰੂਰ। ਤੇ ਇਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹੜਾ ਨੈਕ ਦੇ ਉੱਪਰ ਕੰਮ ਹੋਇਆ, ਤਿੱਲੇ ਦੇ ਨਾਲ ਕੰਮ ਕੀਤਾ। ਕਲਰ ਵੀ ਇਹਦਾ ਬਹੁਤ ਪਿਆਰਾ। ਸਾਰੀ ਸ਼ਰਟ ਦੇ ਵਿੱਚ ਜਿਹੜੀ ਇਹ ਵਾਲੀ ਬੂਟੀ ਬਣਦੀ ਹੈ, ਤੁਸੀਂ ਦੇਖ ਸਕਦੇ ਹੋ ਇਹ ਵਾਲੀ ਬੂਟੀ ਸਾਰੀ ਸ਼ਰਟ ਦੇ ਵਿੱਚ ਬਣੀ ਹੋਈ ਆ। ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੈਗਾ। ਥੋੜੀ ਜਿਹੀ ਲਾਈਟਿੰਗ ਪੈਣ ਕਰਕੇ ਨਾ ਉੱਪਰਲੀ ਇੱਕ ਵਾਰ ਰਵੀ ਲਾਈਟ ਬੰਦ ਕਰੀ, ਇਹਦਾ ਕਲਰ ਸਹੀ ਆ ਜਾਊਗਾ। ਕਰਿਓ ਇੱਕ ਲਾਈਟ ਇੱਧਰਲੀ ਕਰਿਓ ਮਾੜੀ ਜਿਹੀ ਬੰਦ। ਨਹੀਂ ਆ ਉੱਪਰਲੀਆਂ ਉਹ ਚਲਾ ਦੇ। ਹਾਂਜੀ, ਇਹਦਾ ਕਲਰ ਐਕਚੁਅਲ ਕਲਰ ਨਾ ਇਹਦਾ ਮਹਿਰੂਨ ਜਿਹਾ ਕਲਰ ਆ। ਕੰਮ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਹੋਇਆ ਹੋਇਆ, ਲਗਾ ਦਿਓ। ਤੇ ਸੂਟ ਬਣ ਕੇ ਬਹੁਤ ਹੀ ਸੋਹਣਾ, ਇਹਨੂੰ ਆਪਾਂ ਪਾਰਟੀ ਵੀਅਰ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹਾਂ। ਅਗਰ ਕੋਈ ਮੇਰੀ ਭੈਣ ਤੇ ਥੋੜਾ ਬਹੁਤਾ ਇਹ ਸਾਤੋਂ ਹੈਂਡ ਦਾ ਟੱਚ ਦਵਾਉਣਾ ਚਾਹੁੰਦੇ ਨੇ, ਹੈਂਡ ਦਾ ਟੱਚ ਦਵਾ ਕੇ ਵੀ ਜਿਹੜਾ ਲੈ ਸਕਦੇ ਨੇ, ਉਹਦੇ ਅਕੋਰਡਿੰਗ ਚਾਰਜਸ ਐਕਸਟਰਾ ਹੋ ਜਾਣਗੇ। ਇਹ ਕ੍ਰਸ਼ ਸਿਮਰ ਦੇ ਉੱਪਰ ਰੈਡੀ ਕੀਤਾ ਹੈਗਾ। ਪ੍ਰਾਈਸ ਇਹਦਾ ਜਿਹੜਾ ਰਹੂਗਾ, ਪ੍ਰਾਈਸ ਦੀ ਗੱਲ ਆ ਗਈ ਜੀ, ਪ੍ਰਾਈਸ ਇਹ ਆਪਣੇ ਕੋਲ ਟ੍ਰਿਪਲ ਨਾਈਨ ਦੇ ਵਿੱਚ ਰੈਡੀ ਟੂ ਡਿਸਪੈਚ ਆ। ਬਹੁਤ ਹੀ ਸੋਹਣਾ ਪੀਸ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ। ਸਪੈਸ਼ਲੀ ਸਲੀਵਸ ਦਾ ਕੰਮ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਤੁਹਾਨੂੰ ਕਲੋਜ਼ ਤੋਂ ਵੀ ਦਿਖਾ ਦਿੰਦੇ ਹਾਂ। ਬਹੁਤ ਹੀ ਸੋਹਣਾ ਸਾਫ਼ ਸੁਥਰਾ ਜਿਹੜਾ ਕੰਮ ਕੀਤਾ ਹੈ। ਸਾਰੀ ਸ਼ਰਟ ਦੇ ਵਿੱਚ ਨਾ ਜਿਹੜੀ ਇਹ ਵਾਲੀ ਬੂਟੀ ਆਊਗੀ ਜੀ, ਆਹ ਵਾਲੀ। ਇਹ ਨੀਚੇ ਜਿਹੜੀ ਆਪਣੀ ਨਾ ਫੋਮ ਲੱਗੀ ਹੋਈ ਆ, ਉਹਦਾ ਆਹ ਦਿਸਦਾ, ਦੇਖੋ ਜਿਹੜੀ ਇਹ ਲੱਗੀ। ਇਹ ਆਪਾਂ ਤਾਰ ਕੇ ਵੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਲਓ, ਇੱਥੋਂ ਆਪਣੇ ਤਾਰਤੀ ਫੋਮ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ। ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਐਵੇਂ ਦੇ ਕਲਰ ਦਾ ਦੁਪੱਟਾ ਵੀ ਡਾਈ ਕਰਵਾ ਸਕਦੇ ਹੋ। ਅਗਰ ਤੁਸੀਂ ਕਿਸੇ ਵੀ ਸੂਟ ਨਾਲ ਸਾਤੋਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵਿਦਆਊਟ ਦੁਪੱਟਾ ਵੀ ਜਿਹੜਾ ਸੂਟ ਲੈ ਸਕਦੇ ਹੋ ਜੀ। ਆ ਨੰਬਰ ਮੈਂ ਮੈਂਸ਼ਨ ਕਰ ਦਾਂਗੀ, ਤੁਸੀਂ ਨੰਬਰ ਮੈਂ ਬੋਲ ਵੀ ਦਿੰਦੀ ਹਾਂ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਨੰਬਰ ਤੋਂ ਸਾਨੂੰ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇੱਕ ਵਾਰ ਤੁਹਾਨੂੰ ਮੈਂ ਵਿਜ਼ਿਟਿੰਗ ਕਾਰਡ ਵੀ ਦਿਖਾ ਦਿੰਦੀ ਹਾਂ ਜੀ। ਇਹ ਆ ਗਿਆ ਵਿਜ਼ਿਟਿੰਗ ਕਾਰਡ ਆਪਣਾ। ਵਿਜ਼ਿਟਿੰਗ ਕਾਰਡ ਤੇ ਤੁਸੀਂ ਦੇਖ ਸਕਦੇ ਹੋ ਨੰਬਰ ਆਪਣਾ ਜਿਹੜਾ ਮੈਂਸ਼ਨ ਕੀਤਾ ਹੋਇਆ ਹੈਗਾ ਹੀ ਹੈ, ਬੁਟੀਕ ਦੀ ਲੋਕੇਸ਼ਨ ਵੀ ਮੈਂਸ਼ਨ ਕੀਤੀ ਹੋਈ ਹੈ। ਤੁਸੀਂ ਬੁਟੀਕ ਤੇ ਆ ਕੇ ਵੀ ਲੈ ਸਕਦੇ ਹੋ ਤੇ ਆਪਣਾ ਵਿਜ਼ਿਟਿੰਗ ਕਾਰਡ ਆਪਣਾ ਕੰਟੈਕਟ ਕਰਕੇ ਵੀ ਲੈ ਸਕਦੇ ਹੋ। ਲਓ, ਇੱਕ ਆਪਣਾ ਹੋਰ ਬਹੁਤ ਹੀ ਸੋਹਣਾ ਮਡਾਲ ਦੇ ਉੱਪਰ ਰੈਡੀ ਕੀਤਾ ਸੂਟ ਹੈਗਾ, ਤੁਹਾਨੂੰ ਆਪਾਂ ਦਿਖਾਉਣੇ ਆ ਜੀ। ਲਓ, ਬਹੁਤ ਹੀ ਪਿਆਰਾ ਬਣ ਕੇ ਇਹ ਵਾਲਾ ਪੀਸ ਆ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਥੱਲੋਂ ਫੋਲਡ ਹੋ ਗਿਆ, ਮੈਂ ਇੱਧਰੋਂ ਰੱਖ ਕੇ ਦਿਖਾ ਦਿੰਦੀ ਕਿਉਂਕਿ ਤਹਿਆਂ 'ਚ ਨਾ ਫੋਲਡ ਹੋ ਜਾਂਦਾ ਗਾ। ਲਓ ਜੀ, ਪ੍ਰੋਪਰ ਕਟਿੰਗ ਕੀਤੀ ਹੋਈ ਹੈ, ਸੇਮ ਐਜ਼ ਮਾਡਲ ਵਾਲਾ ਸੂਟ ਹੈ ਜਿਹੜਾ ਰੈਡੀ ਕੀਤਾ, ਕਿਉਂਕਿ ਥੋੜ੍ਹਾ ਜਿਹਾ ਨਾ ਤੈਂ ਦੇ ਵਿੱਚ ਇਕੱਠੇ ਕਰਨ ਕਰਕੇ ਬਲ ਜੇ ਪਏ ਹੋਏ ਨੇਗੇ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਦੇਖ ਤੁਸੀਂ ਦੇਖ ਸਕਦੇ ਹੋ ਕੱਟ ਵਰਕ ਹੋਇਆ, ਬਹੁਤ ਜ਼ਿਆਦਾ ਸਾਫ ਸੁਥਰਾ। ਇੱਕ ਸਾਈਡ ਤੇ ਕਾਰਨਰ ਦੇ ਉੱਪਰ ਜਿਹੜਾ ਫਲਾਵਰ ਬਣਿਆ ਹੋਇਆ, ਫਲਾਵਰ ਵੀ ਤੁਸੀਂ ਦੇਖ ਸਕਦੇ ਹੋਗੇ। ਨੀਚੇ ਕੱਟ ਵਰਕ ਹੈ ਤੇ ਵਾਈਟ ਕਲਰ ਦੇ ਕਲਰ ਵੀ ਬਹੁਤ ਪਿਆਰਾ ਮਹਿਰੂਨ ਕਲਰ ਆ, ਮਡਾਲ ਕਾਟਨ ਦੇ ਉੱਪਰ ਆਪਣਾ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆ ਜੀ। ਪ੍ਰਾਈਸ ਜਿਹੜਾ ਇਹਦਾ ਰਹੂਗਾ, ਪ੍ਰਾਈਸ ਇਹਦਾ ਰਹੂਗਾ ਸਿਰਫ ਅੱਠ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਸੇਮ ਐਜ਼ it is ਇਹੀ ਵਰਕ ਆ ਜਿਹੜਾ ਇਹ ਵਾਲਾ ਕੱਟ ਵਰਕ ਕਰਕੇ ਆਹ ਵਾਲੇ ਫਲਾਵਰ ਨੇ ਜਿਹੜੇ ਸਲੀਵਸ ਦੇ ਉੱਪਰ ਬਣਾਇਆ ਹੋਇਆ ਜੀ। ਇਹ ਇਹ ਵੀ ਜਿਹੜਾ ਆਪਣਾ ਸੂਟ ਆ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ ਤਾਂ ਸਾਡੇ ਕੋਲੋਂ ਜਿਹੜਾ ਲੈ ਸਕਦੇ ਹੋ ਜੀ। ਇੱਕ ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆਇਆ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਨੈਕ ਦੀ ਸ਼ਰਟ ਬਣੀ ਹੋਈ ਹੈ, ਨੈਕ ਦੇ ਉੱਪਰ ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ। ਸੇਮ ਐਜ਼ it is ਇਹਦਾ ਦੁਪੱਟਾ, ਸਾਰੇ ਦੁਪੱਟੇ ਦੇ ਉੱਪਰ ਕੱਟ ਵਰਕ ਹੋਇਆ, ਸਾਰੇ ਦੁਪੱਟੇ ਦੇ ਵਿੱਚ ਜਿਹੜਾ ਜਾਲ ਬਣਿਆ ਹੋਇਆ ਜੀ। ਇਹਦੇ ਵਿੱਚ ਆਪਣੇ ਕੋਲੇ ਮਹਿਰੂਨ ਕਲਰ ਵੀ ਸੀਗਾ, ਮਹਿਰੂਨ ਕਲਰ ਦਾ ਕਿਸੇ ਭੈਣ ਨੇ ਦੁਪੱਟਾ ਲੈ ਲਿਆ। ਆਪਣੇ ਕੋਲੇ ਸ਼ਰਟ ਪਈ ਆ, ਆਪਾਂ ਸ਼ਰਟ ਜਿਹੜੀ ਓਨਲੀ ਆ ਉਹ ਡਿਸਕਾਊਂਟ ਤੇ ਲਗਾ ਦਾਂਗੇ ਜੀ। ਮੈਂ ਤੁਹਾਨੂੰ ਸ਼ਰਟ ਦਿਖਾ ਦਿੰਦੀ ਹਾਂ ਜਿਹੜੀ ਹੈਗੀ ਆ। ਇਹ ਵਾਲੀ ਜਿਹੜੀ ਸ਼ਰਟ ਆਪਣੇ ਕੋਲੇ ਪਈ ਆ ਗਈ, ਇਹ ਵਾਲੀ ਸ਼ਰਟ ਓਨਲੀ ਰਹਿੰਦੀ ਆ, ਦੁਪੱਟਾ ਕਿਸੇ ਨੇ ਲੈ ਲਿਆ ਜੀ। ਜਿਹੜਾ ਇਹਦਾ ਸ਼ਰਟ ਦਾ ਪ੍ਰਾਈਸ ਰਹੂਗਾ, ਸ਼ਰਟ ਦਾ ਪ੍ਰਾਈਸ ਰਹੂਗਾ ਪੰਜ ਸੌ ਜੀ। ਸ਼ਰਟ ਦਾ ਪ੍ਰਾਈਸ ਇਹਦਾ ਰਹੂਗਾ ਪੰਜ ਸੌ। ਬਾਕੀ ਅਗਰ ਤੁਸੀਂ ਇਹਦੇ ਨਾਲ ਕੋਈ ਇੱਕ ਸੂਟ ਹੋਰ ਬਾਏ ਕਰਦੇ ਹੋ, ਇਹਦੇ ਨਾਲ ਤੁਸੀਂ ਕੋਈ ਹੋਰ ਸੂਟ ਖਰੀਦਦੇ ਹੋ, ਤਾਂ ਇਹਦਾ ਪ੍ਰਾਈਸ ਹੈ ਜਿਹੜਾ ਉਹਦੇ ਅਕੋਰਡਿੰਗ ਥੋੜ੍ਹਾ ਲੈਸ ਹੋ ਜਾਊਗਾ ਜੀ। ਬਾਕੀ ਇਹਨਾਂ ਸੂਟਾਂ ਦੀ ਵੀਡੀਓ ਵੀ ਆਪਾਂ ਜਲਦੀ ਲੈ ਕੇ ਆਵਾਂਗੇ। ਇਹ ਵੀ ਸੂਟ ਆਪਣੇ ਕੋਲੇ ਸਾਰੇ ਜਿਹੜੇ ਰੈਡੀ ਟੂ ਡਿਸਪੈਚ ਨੇ।
ਇਹ ਵਾਲੇ ਸੂਟ ਜਿਹੜੇ ਅੱਜ ਵਾਲੇ ਆਪਾਂ ਦਿਖਾਏ ਨੇ, ਇਹਨਾਂ ਚੋਂ ਇਹ ਵਾਲੇ ਸੂਟ ਆਪਣੇ ਸਾਰੇ ਸੇਲ ਦੇ ਉੱਪਰ ਲਗਾਏ ਹੋਏ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਇਹ ਵਾਲੇ ਸਾਰੇ ਸੂਟ ਆਪਣੇ ਰੈਡੀ ਟੂ ਡਿਸਪੈਚ ਨੇ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ, ਜਿਹੜਾ ਕਿ ਮੈਂ ਤੁਹਾਨੂੰ ਵਿਜ਼ਿਟਿੰਗ ਕਾਰਡ ਪਹਿਲਾਂ ਵੀ ਦਿਖਾਇਆ ਸੀਗਾ, ਇਹ ਵਾਲੇ ਨੰਬਰ ਤੇ, ਜਿਹੜਾ ਉੱਪਰ ਵਾਲਾ ਨੰਬਰ ਹੈ ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਨੰਬਰ ਤੇ ਤੁਸੀਂ ਮੇਰੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ ਜੀ। ਇਸ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਭੇਜ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਐਂਡ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਹੁਣ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਤੁਸੀਂ ਵੀਡੀਓ ਨੂੰ ਲਾਈਕ ਵੀ ਕਰ ਦੇਣਾ ਐਂਡ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਆਪਾਂ ਜਿਹੜੀ ਵੀ ਨਿਊ ਵੀਡੀਓ ਅਪਲੋਡ ਕਰਾਂਗੇ ਉਹਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੂਗਾ ਜੀ। ਮਿਲਦੇ ਹਾਂ ਆਪਾਂ ਕੱਲ੍ਹ ਕਿਸੇ ਨਿਊ ਵੀਡੀਓ ਦੇ ਵਿੱਚ ਨਿਊ ਵੀਡੀਓ ਦੇ ਵਿੱਚ ਐਂਡ ਨਿਊ ਡਿਜ਼ਾਈਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ।